ਖੈਰ ਮਿੰਟੂ ਜੀ, ਇੱਕ ਮਨੋਕਾਮਨਾ ਹੁਣ ਮੈਂ ਕੀ ਕਹਾਂ, ਹੁਣ ਚੰਨੀ ਸਾਹਿਬ ਹੋਰਾਂ ਨੇ ਕੀਤੀ ਹੈ ਪੋਸਟ ਪਾ ਕੇ, ਹੁਣ ਮਨੋਕਾਮਨਾ ਸੀ ਤੇ ਕਹਿੰਦੇ ਵੀ ਚਲੋ ਨਾ ਹੀ ਪੂਰੀ ਹੋਵੇ।
ਹਾਂਜੀ ਜੀ,
ਉਹ ਰਾਜ ਬਰਾੜ ਦਾ ਇੱਕ ਗੀਤ ਸੀਗਾ, ਮੇਰੇ ਟੁੱਟੇ ਦਿਲ ਦੀਆਂ ਹਾਵਾਂ ਨੀ ਤੈਨੂੰ ਲੱਗਣਗੀਆਂ, ਸੁਣਿਆ ਹੋਣਾ ਤੁਸੀਂ ਵੀ।
ਅੱਛਾ ਜੀ,
ਤੇ ਉਹ ਬਲਜੀਤ ਸਿੰਘ ਚੰਨੀ ਜਿਹਨਾਂ ਦੀ ਆਪਾਂ ਗੱਲ ਕੀਤੀ ਸੀ, ਚਾਨੀ ਜੀ,
ਚਾਨੀ ਚਾਨੀ, ਹਾਂਜੀ ਚਾਨੀ ਤੋਂ ਮੈਂ ਆਖਿਆ ਕਿ ਬਈ ਇਹ ਚੰਨੀ ਸਾਹਿਬ ਨੇ ਅੱਜ ਕੀ ਲਿਖ ਦਿੱਤਾ ਹੈ।
ਨਹੀਂ ਬਲਜੀਤ ਸਿੰਘ ਚੰਨੀ ਸਾਹਿਬ, ਚਲੋ ਅਸੀਂ ਚਾਨੀ ਆਹ ਉੱਥੇ ਚਾਨੀ ਇੱਕ ਮੇਰੇ ਵੀ ਨੋਨ ਨੇ ਚਾਨੀ,
ਚਾਨੀ, ਬਲਜੀਤ ਸਿੰਘ ਚਾਨੀ, ਚਾਨੀ, ਹਾਂਜੀ, ਚਾਨਾ ਵੀ ਨਾਮ ਹੁੰਦਾ ਕਈਆਂ ਦਾ। ਮੇਰੇ
ਸ਼ਾਇਦ ਇਹ ਗੋਤ ਹੋ ਸਕਦਾ ਜਾਂ ਪਿੰਡ ਦਾ ਨਾਂ ਹੋ ਸਕਦਾ ਚਾਨੀ।
ਚਾਨੀ ਵੈਸੇ ਨਾਮ ਹੀ ਹੁੰਦਾ ਹੈ। ਮੇਰੇ ਮਤਲਬ ਕਿ ਮਾਮੇ ਪਿੰਡ, ਮਾਮੇ ਹੁੰਦੇ ਆ ਸਾਰੇ, ਛੋਟਾ ਜਿਹਾ ਪਿੰਡ, ਤੇ ਉੱਥੇ ਵੀ ਇੱਕ ਚਾਨਾ ਹੁੰਦਾ ਹੈ, ਚਾਨਾ ਮਾਮਾ।
ਚਲੋ ਜੀ, ਚਾਨਾ ਮਾਮਾ ਯਾਦ ਆ ਗਏ ਨੇ, ਪਰ ਆਪਾਂ ਬਲਜੀਤ ਸਿੰਘ ਜੀ ਹੋਰਾਂ ਦੀ ਗੱਲ ਕਰ ਲੈਂਦੇ ਹਾਂ।
ਹਾਂਜੀ,
ਕੱਲ੍ਹ ਆਪਾਂ ਗੱਲ ਕੀਤੀ ਸੀ, ਅੱਧੀ ਅਧੂਰੀ ਜਿਹੀ ਗੱਲ ਸੀ, ਕਿਉਂਕਿ ਪਤਾ ਨਹੀਂ ਸੀਗਾ ਕਿ ਭਾਈ ਅਹੁਦੇ ਤੋਂ ਕਿਉਂ ਹਟਾਇਆ, ਪਾਰਟੀ 'ਚ ਕਿਉਂ ਕੱਢਿਆ, ਕੀ ਕਾਰਨ ਨੇ। ਪਰ ਉਹਨਾਂ ਦੀ ਪੋਸਟ ਜਿਹੜੀ ਆ ਉਹ ਤੇ ਇਹ ਦਰਸਾ ਰਹੀ ਹੈ ਕਿ ਮੈਂ ਠੀਕ ਹਾਂ ਭਾਈ, ਬਾਕੀ ਪਤਾ ਨਹੀਂ।
ਓਹ ਉਹ ਤੇ ਵਾਕਿਆ ਕਿਸੇ ਨਾ ਟੁੱਟੇ ਦਿਲ ਦੀ ਹਾ ਹੀ ਆ ਜਦੋਂ ਨਹੀਂ ਤੈਨੂੰ ਹਾ ਫਕਰਾਂ ਦੀ ਮਾਰੂ ਹੈ।
ਹੂੰ ਹੂੰ
ਗੱਲ ਇਹ ਆ ਕਿ ਉਹ ਤੇ ਬਦਦੁਆਵਾਂ ਹੀ ਦੇ ਰਹੇ ਉਹਦੇ ਵਿੱਚ।
ਜੀ, ਮੈਂ ਉਹੀ ਕਹਿਣਾ ਵੀ ਨਾ ਲੱਗਣਾ ਫਤਿਹ।
ਤੇ ਉਹਨਾਂ ਨੇ ਜਿਹੜੀ ਪੰਜਾਬੀ ਲਿਖੀ ਆ ਚਾਨੀ ਸਾਹਿਬ ਨੇ, ਮੈਂ ਤੇ ਵਾਰੇ ਵਾਰੇ ਜਾਵਾਂ ਵੀ ਜਿੱਦਾਂ ਉਹ ਪੰਜਾਬੀ ਲਿਖਣ 'ਚ ਕਾਮਯਾਬ ਹੋਏ ਨੇ, ਉਹ ਵੀ ਇੱਕ ਬਹੁਤ ਵੱਡੀ ਸਫਲਤਾ ਹੈ ਵੀ ਅਖੀਰ ਤੇ ਪੋਸਟ ਲਿਖ ਗਏ ਨੇ।
ਹੂੰ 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 ਜੀ
ਸਰ ਤੁਸੀਂ ਚਲੋ ਠੀਕ ਆ, ਕਿਸੇ ਬੰਦੇ ਦਾ ਲਿਖਣ 'ਚ ਹੱਥ ਕਮਜ਼ੋਰ ਹੋ ਸਕਦਾ ਹੈ, ਪਰ ਕਿਸੇ ਤੋਂ ਲਿਖਵਾ ਲਓ, ਤੇ ਜੇ ਲਿਖਵਾਈ ਕਿਸੇ ਕਮਜ਼ੋਰ ਹੱਥ ਵਾਲੇ ਤੋਂ ਆ ਤੇ ਫਿਰ ਆਪ ਹੀ ਹੱਥ ਚਲਾ ਲਓ।
ਜੀ ਹੂੰ
ਬਈ ਚਲੋ ਇਹ ਇੱਕ ਗਿਲਾ ਸ਼ਿਕਵਾ ਤੇ ਹੈ ਕਿ ਮਤਲਬ ਕਿ ਸਮਝ ਆਉਣੀ ਚਾਹੀਦੀ ਹੈ ਗੱਲ,
ਹੂੰ ਅਹੁਦੇਦਾਰ ਬੰਦੇ ਨੇ ਅਹੁਦਾ ਵੀ ਸਹੀ ਨਹੀਂ ਲਿਖਿਆ।
ਆਉਂਦਾ ਵੀ ਆਉਂਦੇ ਤੋਂ ਮਤਲਬ ਕਿ ਇੱਦਾਂ ਨਹੀਂ ਹੋਣਾ ਚਾਹੀਦਾ, ਸਪਸ਼ਟ ਲਿਖੋ।
ਹੂੰ ਜੀ
ਨਹੀਂ ਕਈ ਵਾਰ ਆਪਣਾ ਵਿਆਕਰਣ ਜਾਂ ਠੀਕ ਹੁੰਦੀ ਲਿਖਤ ਤਾਂ ਕਿਸੇ ਤੋਂ ਲਿਖਵਾ ਲਓ ਯਾਰ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਤੁਸੀਂ ਲੀਡਰ ਹੋ।
ਜੀ ਪਰ ਨੇੜੇ ਤੇੜੇ ਵੀ ਹੋਵੇ ਨਾ ਫਿਰ ਵੀ ਚਲ ਮਾੜੀ ਮੋਟੀ ਗਲਤੀ ਆਪਾਂ ਮੰਨ ਲੈਂਦੇ ਹਾਂ।
ਹਾਂਜੀ, ਤੁਸੀਂ ਲੀਡਰ ਹੋ, ਤੁਹਾਨੂੰ ਇਦਾਂ ਦੀ ਪਿਰਤ ਜਿਹੜੀ ਉਹ ਨਹੀਂ ਪਾਉਣੀ ਚਾਹੀਦੀ, ਇਹ ਮੇਰਾ ਮੰਨਣਾ।
ਜੀ।
ਅੱਛਾ ਅੱਗੇ ਆ ਜਾਓ। ਮੈਂ ਤੁਹਾਨੂੰ ਕੱਲ੍ਹ ਹੀ ਦੱਸਿਆ ਸੀਗਾ ਕਿ ਪਹਿਲਾ ਮੇਅਰ ਮੋਗੇ ਬਣਿਆ, ਬਣਿਆ ਕਿਵੇਂ?
ਹੂੰ
ਅੱਛਾ ਉੱਥੇ ਪੰਜਾਹ ਵਾਰਡ ਨੇ, ਉਣੰਜਾ ਜਿੱਤਦੇ ਤੇ ਪੰਜਵਾਂ ਹੋ ਗਿਆ, ਪੰਜਾਹਵਾਂ ਹੋ ਗਿਆ ਵਿਧਾਇਕ।
ਜੀ।
ਜਦੋਂ ਕਾਂਗਰਸ ਸਰਕਾਰ ਸੀ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾਂ ਤੇ ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾਂ, ਤੇ ਕਾਂਗਰਸੀਆਂ ਨੇ ਉੱਥੇ ਮਤਲਬ ਚੰਗੀ ਸਫਲਤਾ ਹਾਸਲ ਕੀਤੀ ਸੀ।
ਹੂੰ
ਮੇਰੇ ਖਿਆਲ ਦੇ ਨਾਲ ਵੀਹ ਇਹਨਾਂ ਦੇ ਜਿੱਤ ਗਏ, ਪੰਦਰਾਂ ਜਿੱਤ ਗਏ ਅਕਾਲੀਆਂ ਦੇ, ਸ਼ਾਇਦ ਅਕਾਲੀਆਂ ਦਾ ਬਹੁਤ ਜ਼ੋਰ ਸੀਗਾ ਉਸ ਟਾਈਮ, ਤੇ ਦਸ ਜਿੱਤ ਗਏ ਆਜ਼ਾਦ।
ਹੂੰ
ਕਿੰਨੇ ਹੋ ਗਏ? ਪੰਤਾਲੀ, ਪੰਤਾਲੀ, ਵੀਹ, ਨਹੀਂ ਮੈਂ ਗਿਣ ਦੇਣਾ, ਵੀਹ ਤੇ ਪੰਦਰਾਂ ਪੈਂਤੀ ਤੇ ਦਸ ਪੰਤਾਲੀ ਤੇ ਚਾਰ Aam Aadmi ਪਾਰਟੀ ਕੋਲ।
ਜੀ ਮੈਂ ਤਾਂ ਗਿਣੇ ਨਹੀਂ। ਹੂੰ ਜੀ ਉਣੰਜਾ।
ਉਣੰਜਾ ਹੋ ਗਏ ਨਾ, ਉਣੰਜਾ ਹੋ ਗਏ। ਸੋ ਖਿੱਚ ਧੂ ਕੇ ਮੈਂ ਕਰ ਲਿਆ, ਮੈਂ ਵੀ ਹਿਸਾਬ ਕਿਤਾਬ 'ਚ ਬੜਾ ਕਮਜ਼ੋਰ ਹਾਂ। ਤੇ ਹੋਇਆ ਕੀ ਸੀ ਫਿਰ ਬਾਅਦ ਦੇ ਵਿੱਚ?
ਹੂੰ
ਬਾਅਦ ਦੇ ਵਿੱਚ ਇੱਕੀ 'ਚ ਸ਼ਾਇਦ ਮੇਅਰ ਬਣਿਆ, ਉਹ ਕਾਂਗਰਸ ਨੇ ਕਾਮਯਾਬ ਹੋ ਗਈ, ਉਹਦੀ ਸਰਕਾਰ ਸੀਗੀ ਉਸ ਵੇਲੇ।
ਜੀ।
ਬਾਈ ਦੇ ਵਿੱਚ ਬਾਈ ਜੀ ਹੋਰੀ ਆ ਗਏ ਆਪਣੇ ਸਤੌਜ ਵਾਲੇ।
ਹੂੰ
ਇਹਨਾਂ ਨੇ ਆਉਂਦੇ ਆ ਵੇਖਿਆ ਵੀ ਮੈਂ ਤੁਹਾਨੂੰ ਦੱਸਿਆ ਨਾ, ਪਹਿਲੀ ਕਾਰਵਾਈ ਮੋਗੇ ਪਈ ਸੀਗੀ ਜੋੜ ਤੋੜ ਦੀ।
ਜੀ।
ਹੋਇਆ ਕੀ ਕਿ ਉਹ ਜਿਹੜੇ ਦਸ ਆਜ਼ਾਦ ਸੀ ਉਹ ਵੀ ਇੱਧਰ ਆ ਗਏ, ਤੇ ਅਕਾਲੀਆਂ ਚੋਂ ਕਾਂਗਰਸੀਆਂ ਚੋਂ ਵੀ ਟੁੱਟ ਟੱਟ ਕੇ, ਮਤਲਬ ਕਿ ਭੰਨ ਕਾੜ ਹੀ ਹੁੰਦੀ ਹੈ, ਜਿਵੇਂ ਸਾਡੇ ਮਾਝੇ ਵਾਲੇ ਭੰਨ ਕਾੜ ਕਹਿੰਦੇ ਆ ਭੰਨ ਤੋੜ ਨੂੰ, ਇਹ ਭੰਨ ਕਾੜ ਕਰਕੇ ਤੇ ਇਹਨਾਂ ਨੇ ਪਹਿਲਾ ਮੇਅਰ ਬਣਾ ਲਿਆ ਆਪਦਾ।
ਹੂੰ। ਹਾਂਜੀ ਹਾਂਜੀ। ਹੂੰ। ਜੀ।
ਤੇ ਇਹ ਵੀ ਇਤਿਹਾਸ ਹੀ ਬਣ ਗਿਆ ਕਿ ਹਟਾਇਆ ਵੀ ਪਹਿਲਾ ਮੇਅਰ ਜਿਹੜਾ ਨਾ ਮੋਗੇ ਦਾ ਹੀ ਆ, ਬਣਾਇਆ ਵੀ ਪਹਿਲਾ, ਹਟਾਇਆ ਵੀ ਪਹਿਲਾ।
ਮੋਗੇ ਦਾ। ਹੂੰ।
ਦੇਖੋ ਚਾਨੀ ਸਾਹਿਬ ਜਿਹੜੇ ਆ ਨਾ, ਜਿਵੇਂ ਆਪਾਂ ਅਕਸਰ ਕਹਿੰਦੇ ਹੁੰਦੇ ਆ ਕਿ ਹਰ ਇੱਕ ਜ਼ਿੰਦਗੀ ਦੇ ਕਈ ਪਹਿਲੂ ਹੁੰਦੇ ਆ।
ਹੂੰ।
ਚਾਨੀ ਸਾਹਿਬ ਜੇ ਤੁਸੀਂ ਵੇਖੋਗੇ ਮੋਗੇ ਦੇ ਵਿੱਚ ਚਰਚਿਤ ਬੰਦੇ ਆ, ਸੋਸ਼ਲ ਵਰਕਰ ਸੀ, ਇਹਨਾਂ ਦੇ ਪੋਸਟਰ ਬੁਆਏ ਸੀ, ਸੋਸ਼ਲ ਵਰਕ ਬਹੁਤ ਤਕੜਾ ਸੀਗਾ।
ਹੂੰ।
ਐਕਸੀਡੈਂਟ ਹੋਣਾ ਕਿਸੇ ਦਾ ਚੱਕ ਲਿਆ, ਖੂਨ ਦੀ ਜ਼ਰੂਰਤ ਹੈ ਕਿਸੇ, ਭੱਜੇ ਫਿਰਨ ਵਾਲੇ ਇਨਸਾਨ ਸਨ, ਕਿਤੇ ਅੱਗ ਲੱਗ ਗਈ ਅੱਗੇ ਹੋਣਾ, ਮਤਲਬ ਕਿ ਇਦਾਂ ਦੇ ਸਨ।
ਹੂੰ। ਜੀ।
ਪੋਸਟਰ ਬੁਆਏ ਸੀਗੇ ਆਮ ਆਦਮੀ ਪਾਰਟੀ ਦੇ, ਕਿਉਂਕਿ ਬਹੁਤ ਵਧੀਆ ਬੰਦੇ ਨਾ, ਬਹੁਤ ਵਧੀਆ ਸੋਚ ਵਾਲੇ ਬੰਦੇ ਆਮ ਆਦਮੀ ਪਾਰਟੀ ਨਾਲ ਜੁੜੇ ਤੇ ਮੰਨਣਾ ਪਊਗਾ।
ਹੂੰ ਹੂੰ। ਜੀ।
ਜਿਹੜਾ ਅੱਛਾ ਕੋਈ ਐਕਟਿਵਿਜ਼ਮ ਕਰਦਾ ਸੀਗਾ ਉਹ ਅੱਛੀ ਚਾਹਤ ਦੇ ਨਾਲ ਇੱਧਰ ਆਇਆ। ਪਰ ਜੋ ਮਤਲਬ ਕਿ ਹੁਣ ਸੁਣ ਰਹੇ ਆ, ਦੇਖੋ ਚਾਨੀ ਸਾਹਿਬ ਨੇ ਤਾਂ ਕੋਈ ਸਪਸ਼ਟ ਨਹੀਂ ਕੀਤਾ ਉਹਦੇ 'ਚ, ਉਹ ਤੇ ਬਦਦੁਆਵਾਂ ਹੀ ਦੇ ਰਹੇ ਆ, ਨਹੀਂ ਤੈਨੂੰ ਮੇਰੇ ਟੁੱਟੇ ਦਿਲ ਦੀਆਂ ਹਾਵਾਂ ਯਾਦ ਆਉਣੀਆਂ।
ਹੂੰ।
ਤਾਂ ਗੱਲ ਇਹ ਆ ਕਿ ਬਈ ਇਹ ਤੇ ਹੁਣ ਨਹੀਂ ਤੈਨੂੰ ਕਦੇ ਮੇਰੀਆਂ ਵਫਾ, ਇਹ ਅਕਰਮ ਰਾਈ ਨੇ ਗਾਇਆ ਸੀਗਾ, ਨਹੀਂ ਤੈਨੂੰ ਕਦੇ ਮੇਰੀਆਂ ਵਫਾਵਾਂ ਯਾਦ ਆਉਣੀਆਂ, ਇਸ ਟੁੱਟੇ ਦਿਲ ਦੀਆਂ ਹਾਵਾਂ ਯਾਦ ਆਉਣੀਆਂ।
ਜੀ।
ਉਹ ਤਾਂ ਟੁੱਟੇ ਦਿਲ ਦੀਆਂ ਹਾਵਾਂ ਹੀ ਲਿਖ ਰਹੇ ਨੇ, ਕਾਰਨ ਕੋਈ ਨਹੀਂ ਲਿਖ ਰਿਹਾ।
ਹੂੰ।
ਹੁਣ ਗੱਲ ਇਹ ਆ ਕਿ ਉਹਦੇ 'ਚ ਇਹ ਕਿਹਾ ਗਿਆ ਕਿ ਇੱਕ ਮਾਮਲਾ ਵਾਪਰਿਆ ਉੱਥੇ ਸੁਖਮ ਸਾਹਿਬ, ਮਾਮਲਾ ਇਹ ਸੀਗਾ ਕਿ ਕੋਈ ਇੱਥੇ ਬੀਬੀ ਸੀ, ਉਹਨੇ ਨਾ ਰਿਸਕ ਲੈ ਲਿਆ।
ਜੀ।
ਇੱਕ ਨਾ ਸਿੰਗਰ ਪਤਾ ਨਹੀਂ ਕਿਹੜੀ ਸੀ ਗਾਇਕਾ, ਉਹਦਾ ਇੱਕ ਨਾ ਗੀਤ ਆਇਆ ਸੀਗਾ, ਵੇ ਮੈਂ ਰਿਸਕ ਲੈਣ ਤੋਂ ਡਰਦੀ ਸਾਂ ਸੱਜਣਾ।
ਹੂੰ।
ਇੱਥੇ ਬੀਬੀ ਰਿਸਕ ਲੈ ਗਈ। ਰਿਸਕ ਕਾਹਦਾ ਲੈ ਗਏ ਕਿ ਘਰ ਵਾਲਾ ਕਿਤੇ ਉੱਥੇ ਸੀ ਕੈਨੇਡਾ ਕਨੂਡਾ 'ਚ, ਉਹਨੇ ਆਹ ਮਾਲ ਤੋਂ ਇੱਥੇ ਹੱਥ ਤੰਗ ਗਿਆ, ਮਾਲ ਮਤਲਬ ਫੀਮ ਇੱਧਰੋਂ ਭੇਜ ਦੇ, ਤੇ ਉਹ ਕੋਈ ਇੱਧਰ ਤੇ ਤੁਹਾਨੂੰ ਪਤਾ ਹੀ ਆ ਹੋਮ ਡਿਲੀਵਰੀ ਹੋ ਜਾਂਦੀ ਹੈ।
ਜੀ। ਹੂੰ। ਜੀ। ਹੂੰ।
ਉਹਨੇ ਕੀ ਕੀਤਾ ਕਿ ਢੋਡਾ, ਦਿਮਾਗ ਦੇਖੋ, ਢੋਡਾ ਮਠਿਆਈ ਕੋਟਕਪੂਰੇ ਵਾਲੀ, ਜੇ ਇਹ ਨਹੀਂ ਖਾਧੀ ਤੇ ਫਿਰ ਆਪਾਂ ਇੱਥੇ ਹਨਾ, ਇਹ ਵੀ ਲਾਹੌਰ ਵਾਲਾ ਹਿਸਾਬ ਹੀ ਆ ਕਿ ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ, ਤੇ ਜਿਹਨੇ ਇੱਥੇ ਆਪਣੇ ਏਰੀਏ 'ਚ ਢੋਡਾ ਨਹੀਂ ਖਾਧਾ ਤੇ ਭਾਈ ਕੰਮ ਖਰਾਬ ਆ।
ਹੂੰ ਹੂੰ। ਜੀ। ਫਿਰ ਮਲੋਟ ਨੇੜੇ ਰਹਿ। ਜੀ। ਹੂੰ। ਜੀ।
ਤਾਂ ਢੋਡਾ ਮਠਿਆਈ ਵੀ ਤੁਹਾਨੂੰ ਪਤਾ ਉਹੋ ਜਿਹੀ ਹੁੰਦੀ ਹੈ, ਉਹਦੇ ਵਿੱਚ ਉਹਨਾਂ ਨੇ ਨਾ ਸਾਢੇ ਚਾਰ ਸੌ ਗ੍ਰਾਮ ਫਿੱਟ ਕਰਤੀ।
ਹਾਂ।
ਉਹ ਜਿਹੜਾ ਕੋਰੀਅਰ ਬੁਆਏ ਸੀਗਾ ਉਹਨੇ ਜਦੋਂ ਚੱਕਿਆ, ਇਹ ਬੜੇ ਮਤਲਬ ਕਿ ਹੁੰਦੇ ਨੇ ਚੁਕੰਨੇ ਹੁੰਦੇ ਆ, ਤਾਂ ਜਦੋਂ ਉਹ ਮਤਲਬ ਕਿ ਡੱਬਾ ਖੋਲ੍ਹਿਆ ਤੇ ਵਿੱਚੋਂ ਫੀਮ, ਉਹਨੇ ਪੁਲਿਸ ਨੂੰ ਸੂਚਿਤ ਕੀਤਾ।
ਹੂੰ। ਐਕਸਪਰਟ ਗੱਲ ਜੀ। ਹੂੰ।
ਹੁਣ ਇਹ ਮਾਮਲਾ ਇਦਾਂ ਇੱਕ ਐਂਗਲ ਰੱਖਦਾ ਕਥਿਤ ਤੌਰ ਤੇ ਕਿ ਦਰਅਸਲ ਕੀ ਹੈ ਕਿ ਉਸ ਕੇਸ ਨੂੰ ਬਚਾਉਣ ਤੇ ਦੂਜੇ ਦੇ ਸਿਰ ਮੜਨ ਤੇ ਲੈਣ ਦੇਣ ਹੋਇਆ ਰੁਪਈਆਂ ਦਾ, ਠੀਕ ਹੈ ਜੀ, ਸੈਟਿੰਗ ਹੋਈ ਆ ਤੇ ਕੋਈ ਵੀਡੀਓ ਵੀ ਕਥਿਤ ਤੌਰ ਤੇ ਦਾਅਵਾ ਕੀਤਾ ਜਾ ਰਿਹਾ ਕਿ ਉਹ ਚਾਨੀ ਦੀ ਆ, ਮਤਲਬ ਕਿ ਉਹ ਕੁਛ ਨਾ ਸਕਰੀਨਸ਼ਾਟ ਟਾਈਪ ਵਾਇਰਲ ਹੋਇਆ।
ਜੀ। ਹੂੰ। ਹੂੰ।
ਚਾਨੀ ਸਾਹਿਬ ਜਿਵੇਂ ਬਦਦੁਆਵਾਂ ਦੇ ਰਹੇ ਆ, ਉਹ ਇਦਾਂ ਲੱਗਦਾ ਕਿ ਉਹ ਤੇ ਵਿਚਾਰੇ ਨਿਰਦੋਸ਼ ਹੀ ਰਗੜ ਦਿੱਤੇ ਇਦਾਂ।
ਜੀ।
ਵੈਸੇ ਆਮ ਆਦਮੀ ਪਾਰਟੀ ਦੇ ਇਹ ਵੀ ਇਤਿਹਾਸ ਦੇ ਵਿੱਚ ਦਰਜ ਹੈ ਨਾ, ਉਹ ਤੁਸੀਂ ਦੇਖ ਲਓ ਕਿ ਉਹ ਹੁੰਦੇ ਸਨ ਅੰਕਲ ਸੁੱਚਾ ਸਿੰਘ ਛੋਟੇਪੁਰ ਕਿੰਨਾ ਜ਼ੋਰ ਲਾਇਆ, ਉਹਨਾਂ ਨੂੰ ਵੀ ਇਦਾਂ ਹੀ ਰਗੜਤਾ ਸੀਗਾ, ਇਦਾਂ ਹੀ ਰਗੜ ਦਿੱਤਾ ਕਿ ਸਟਿੰਗ।
ਜੀ। ਹੂੰ। ਬਿਲਕੁਲ।
ਫਿਰ ਤੁਸੀਂ ਆਹ ਵੇਖ ਲਓ ਆਪਣੇ ਸਿੰਗਲਾ ਸਾਹਿਬ, ਇਹਨਾਂ ਦਾ ਵੀ ਕਹਿੰਦੇ ਜੀ ਸਾਰਾ ਕੁਝ ਹੈਗਾ, ਮਾਨ ਸਾਹਿਬ ਕਹਿੰਦੇ ਮੁੜ ਕੇ ਸਾਰਾ ਕੁਝ ਡਿੱਗ ਪਿਆ।
ਹੂੰ। ਜੀ।
ਤਾਂ ਗੱਲ ਇਹ ਆ ਕਿ ਚਾਨੀ ਸਾਹਿਬ ਦੀਆਂ ਜਿਹੜੀਆਂ ਬਦਦੁਆਵਾਂ ਨੇ ਉਹ ਤੇ ਕੁਝ ਹੋਰ ਇਸ਼ਾਰਾ ਕਰ ਰਹੀਆਂ ਨੇ ਕਿ ਤੁਹਾਡਾ ਪਰਿਵਾਰ ਕੁਝ ਇਦਾਂ ਦੀ ਬਦਦੁਆ ਦੇ ਰਿਹਾ।
ਹੂੰ। ਹੂੰ।
ਬੜੀ ਜ਼ਬਰਦਸਤ ਬਦਦੁਆ ਹੈ ਸਾਹਿਬ, ਉਦਾਂ ਹੀ ਸੋ ਪੜ੍ਹ ਕੇ ਡਰ ਲੱਗਦਾ, ਜਿਹਨੂੰ ਲੱਗ ਗਈ ਤੇ ਉਹਦਾ ਕੀ ਬਣੇਗਾ, ਕੀ ਬਣੂ ਦੁਨੀਆ ਦਾ।
ਬਿਲਕੁਲ, ਬਿਲਕੁਲ। ਜੀ। ਹੂੰ।
ਤਾਂ ਇੱਥੇ ਤਾਂ ਬਾਈ ਉਹ ਜਿਹੜੀ ਬਦਦੁਆ ਹੈ ਨਾ, ਜਿਹੋ ਜਿਹਾ ਉਹਦੇ ਵਿੱਚ ਬਈ ਦਰਦ ਆ, ਜਿਹਦੇ ਤੇ ਉਹ ਟੁੱਟ ਪਈ ਤੇ ਮੈਨੂੰ ਲੱਗਦਾ ਕੱਖ ਨਹੀਂ ਬਚਣਾ।
ਜੀ।
ਇਹ ਤੇ ਕੋਈ ਉਪਾਅ ਕਰਾਉਣ, ਘੱਟੋ ਘੱਟ ਚਾਨੀ ਸਾਹਿਬ ਨੂੰ ਟਿਕਾਉਣ।
ਹੂੰ।
ਉਹ ਤੇ ਬਦਦੁਆਵਾਂ ਇੰਨੀਆਂ ਤਗੜੀਆਂ ਦੇ ਰਹੇ ਨੇ ਕਿ ਮੈਨੂੰ ਲੱਗਦਾ ਕਿ ਜੇ ਜਿਹਨੂੰ ਉਹ ਸੁਣਾ ਰਹੇ ਨੇ ਰਾਤ ਨੂੰ ਨੀਂਦ ਨਹੀਂ ਆਉਣੀ।
ਜੀ।
ਤਾਂ ਖੈਰ ਇਹ ਦੋ ਪੱਖ ਨੇ, ਚਾਨੀ ਸਾਹਿਬ ਦੇ ਹੱਕ 'ਚ ਵੀ ਆਵਾਜ਼ ਆ ਰਹੀ ਆ। ਜੇ ਮੋਗੇ ਤੋਂ ਆਪਾਂ ਗੱਲ ਕਰੀਏ ਕਿ ਯਾਰ ਚਾਨੀ ਸਾਹਿਬ ਬੰਦਾ ਚੰਗਾ ਹੈ, ਰਗੜਿਆ ਗਿਆ, ਪੋਲਿਟਿਕਸ ਦਾ ਸ਼ਿਕਾਰ ਹੋਇਆ, ਤੇ ਦੂਜੇ ਪਾਸੇ ਉਹ ਜ਼ੀਰੋ ਟੋਲਰੈਂਸ ਤੇ ਅੜੇ ਆ, ਬਾਈ ਸਾਡੀ ਜ਼ੀਰੋ ਟੋਲਰੈਂਸ ਆ, ਜਿਹੜਾ ਆ ਗਿਆ ਚਾਹੇ ਅਮਿਤ ਰਤਨ ਹੋਵੇ ਚਾਹੇ ਸਿੰਗਲਾ ਹੋਵੇ, ਠੀਕ ਹੈ ਨਾ ਜੀ, ਅਸੀਂ ਭੜਕਾਈ ਤੁਰੇ ਆਉਣਾ, ਭੜਕਾਈ ਤੁਰੇ ਆਉਣਾ ਵੀ ਅਸੀਂ ਤੇ ਜ਼ੀਰੋ ਟੋਲਰੈਂਸ ਰੱਖਣੀ ਆ।
ਹੂੰ। ਜੀ। ਹੂੰ। ਹੂੰ।
ਹੁਣ ਦੇਖੋ ਕੀ ਅੱਗੇ ਬਣਦਾ। ਪਰ ਇਹਦੇ ਵਿੱਚ ਕੁਝ ਹੋਰ ਵੀ ਚਰਚਾਵਾਂ ਨੇ ਕਥਿਤ ਤੌਰ ਤੇ ਕਿ ਬਾਈ ਅੱਜ ਕੱਲ ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ ਉਹਨਾਂ ਤੇ ਦਬਾਅ ਹੀ ਬਹੁਤ ਆ।
ਹੂੰ।
ਦਬਾਅ ਕੀ ਆ ਕਿ ਹੇਠੋਂ ਇਕੱਠਾ ਕਰੋ, ਉੱਤੇ ਨੂੰ ਪਹੁੰਚਦਾ ਕਰੋ, ਬੜਾ ਦਬਾਅ ਚੱਲ ਰਿਹਾ ਜੀ।
ਜੀ। ਹੂੰ। ਹੂੰ।
ਇਹ ਕਥਿਤ ਤੌਰ ਤੇ ਚਰਚੇ ਨੇ, ਮਾਫ ਕਰਨਾ ਮੇਰੇ ਕੋਲ ਕੋਈ ਇਹਦਾ ਕੋਈ ਐਵੀਡੈਂਸ ਤੇ ਨਹੀਂ ਹੈ, ਸਾਨੂੰ ਮਤਲਬ ਕਿ ਸੁਣ ਸੁਣਾਉਣ ਨੂੰ ਜੋ ਗੱਲਾਂ ਮਿਲਦੀਆਂ ਨੇ ਕਿ ਅੱਜ ਕੱਲ ਬਈ ਉੱਤੇ ਬੈਠੇ ਨੇ ਕੁਝ ਬੌਸ, ਕਾਲਜ ਦੇ ਵੱਡੇ ਬੌਸ ਬਣੇ ਜੋ ਮਦਈ ਤੱਕ ਮੈਨੂੰ ਸੀਟੀਆਂ ਵਜਾਉਂਦੇ ਸੀ।
ਜੀ। ਹੂੰ।
ਤਾਂ ਗੱਲ ਇਹ ਆ ਕਿ ਬਈ ਉਹ ਹੁਣ ਵੱਡੇ ਬੌਸ ਜਿਹੜੇ ਆ ਉਹ ਦਬਾਅ ਵੀ ਪਾਉਂਦੇ ਨੇ।
ਹੂੰ।
ਦੇਖੋ ਹੁਣ ਕੀ ਨਿਕਲਦਾ। ਪਰ ਮੈਂ ਇੱਕ ਗੱਲ ਜਾਣਦਾ ਕਿ ਜੇ ਯਾਰ ਇੰਨਾ ਕੁਝ ਹੋ ਗਿਆ ਫਿਰ ਬਦਦੁਆਵਾਂ ਦੇਣ ਦੀ ਥਾਂ ਨਾ ਖੁੱਲੇ ਮੈਦਾਨ 'ਚ ਆ ਜਾਓ, ਕੀ ਫਰਕ ਪੈਂਦਾ?
ਜੀ।
ਜੇ ਇਹ ਤੁਸੀਂ ਕਹੀ ਜਾਂਦੇ ਹੋ ਕਿ ਮੇਰੀ ਵੀਹ ਪੱਚੀ ਸਾਲ ਦੀ ਸੇਵਾ ਮਿੱਟੀ 'ਚ ਪਾਤੀ ਆ, ਤੇ ਫਿਰ ਉਹ ਵੀਹ ਪੱਚੀ ਸਾਲ ਦੀ ਸੇਵਾ ਲਈ ਲੜਨਾ,
ਹੂੰ।
ਭਗਤੀ ਤੇ ਸ਼ਕਤੀ ਦਾ ਮਤਲਬ ਕਨਸੈਪਟ ਹੈ ਸਿੱਖੀਜ਼ਮ, ਉਹ ਕੀ ਹੈ ਕਿ ਭਗਤੀ ਨੂੰ ਸੇਫਗਾਰਡ ਦੇਣ ਵਾਸਤੇ ਗੁਰੂ ਸਾਹਿਬ ਨੇ ਕਿਹਾ ਕਿ ਸ਼ਕਤੀ ਵੀ ਕੋਲ ਹੋਣੀ ਜ਼ਰੂਰੀ ਹੈ।
ਹਾਂ, ਬਿਲਕੁਲ। ਜੀ, ਜੀ। ਹੂੰ। ਜੀ। ਹਾਂ, ਬਿਲਕੁਲ।
ਠੀਕ ਹੈ ਨਾ ਜੀ, ਜੇ ਤੁਸੀਂ ਆਪਣੀ ਭਗਤੀ ਨਾ ਬਚਾ ਸਕੇ।
ਹੂੰ। ਆ ਜੇ ਤੁਸੀਂ ਸੱਚ ਤੇ ਖੜੇ ਹੋ ਤੇ ਫਿਰ ਉਹਦੇ ਵਾਸਤੇ ਬੋਲ ਵੀ ਲਓ, ਹਨਾ।
ਹਾਂ, ਜੇ ਤੁਹਾਨੂੰ ਇਹ ਲੱਗਦਾ ਕਿ ਤੁਹਾਡੀ ਸੇਵਾ ਮਿੱਟੀ ਹੋ ਰਹੀ ਹੈ ਨਾ ਸਰ, ਕੀ ਹੋ ਜੂ ਫਿਰ, ਕੀ ਹੋ ਜੂ ਸਰ?
ਹੂੰ।
ਇਹ ਕੁਝ ਨਹੀਂ, ਇਹ ਤੁਹਾਨੂੰ ਡਰ ਹੀ ਮਾਰਦਾ। ਜਦੋਂ ਡਿਉੜੀ ਲੰਘ ਜਾਈਏ ਨਾ ਅੰਦਰ, ਸਭ ਡਰ ਨਿਕਲ ਜਾਂਦੇ ਆ।
ਜੀ।
ਹਵਾਲਾ 'ਚ ਇੱਕ ਵਾਰੀ ਵੜ ਜਾਈਏ ਨਾ, ਕੁਝ ਨਹੀਂ ਹੁੰਦਾ ਫਿਰ।
ਹੂੰ।
ਜਦੋਂ ਸੱਚ ਲਈ ਲੜਨਾ ਹੋਵੇ ਨਾ, ਫਿਰ ਸੱਚ ਤੁਹਾਡੇ ਨਾਲ ਖਲੋਤਾ ਹੁੰਦਾ। ਜ਼ੁਲਮ ਬਥੇਰੇ ਹੁੰਦੇ ਆ, ਧੱਕੇ ਬਥੇਰੇ ਹੁੰਦੇ ਆ, ਠੀਕ ਹੈ ਨਾ, ਪੀੜ ਬਹੁਤ ਹੁੰਦੀ ਆ, ਉਜਾੜੇ ਬਹੁਤ ਹੁੰਦੇ ਆ, ਪਰ ਜੇ ਤੁਹਾਡੇ ਨਾਲ ਸੱਚ ਖਲੋਤਾ ਹੈ ਨਾ, ਤਾਂ ਫਿਰ ਸੱਚੇ ਸਤਿਗੁਰ ਦੀ ਇਹ ਇੱਕ ਓਟ ਵੀ ਹੁੰਦੀ ਹੈ ਕਿ ਕੋਈ ਗੱਲ ਨਹੀਂ ਯਾਰ, ਮੈਂ ਖਲੋਤਾ ਨਾ ਤਾਂ ਸੱਚ ਲਈ ਖਲੋਤਾ, ਆਪਦੀ ਸੇਵਾ ਲਈ ਖਲੋਤਾ।
ਹੂੰ। ਜੀ। ਹੂੰ। ਬਿਲਕੁਲ ਜੀ।
ਫਿਰ ਜੇ ਤੁਸੀਂ ਇਦਾਂ ਅਡਿੱਗ ਰਹਿ ਗਏ, ਅਡੋਲ ਰਹਿ ਗਏ ਨਾ, ਲੋਕ ਵੀ ਤੁਹਾਡੇ ਨਾਲ ਖਲੋ ਜਾਣਗੇ।
ਖੜਦੇ ਆ, ਬਿਲਕੁਲ ਬਿਲਕੁਲ ਮਿੰਟੂ ਜੀ।
ਜੇ ਹਿੰਮਤ ਹੈ ਚਾਨੀ ਸਾਹਿਬ ਤੇ ਸਾਡੀ ਤੇ ਇਹੋ ਸਲਾਹ ਸਲਾਹ ਦੇ ਸਕਦੇ ਸਰ ਮੁਫਤ ਦੇ ਵਿੱਚ, ਬਿਨਾਂ ਮੰਗਿਆਂ ਸਲਾਹ ਨਹੀਂ ਦੇਣੀ ਚਾਹੀਦੀ, ਇੱਜ਼ਤ ਐਵੇਂ ਘਟ ਜਾਂਦੀ ਹੈ ਨਾ।
ਹੂੰ ਜੀ। ਹੂੰ ਹੂੰ ਪਰ ਕੋਈ ਨਹੀਂ।
ਉਹ ਸਰਤਾਜ ਸਾਹਿਬ ਨੇ ਪਰ ਦੇ ਦੇਣੀ ਚਾਹੀਦੀ ਆ ਯਾਰ, ਇੱਜ਼ਤ ਕਾਹਤੋਂ ਘਟ ਗਈ ਆ?
ਹੂੰ ਆ ਕਿਤੇ ਕੰਮ ਵੀ ਆ ਜਾਂਦੀ ਕਈ ਵਾਰੀ।
ਹਾਂ ਕੋਈ ਗੱਲ ਨਹੀਂ, ਸਰਤਾਜ ਸਾਹਿਬ ਦੀ ਗੱਲ ਟੋਕ ਰਹੇ ਹੁਣ, ਮਾਫ ਕਰਨਾ।
ਕਈ ਵਾਰੀ ਕਿਤੇ ਕੰਮ ਵੀ।